ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪੱਖੇ ਨੂੰ ਟੂ ਵੇ ਸਵਿੱਚ ਕਿਵੇਂ ਲਾਉਣੇ ਆ ਤੇ ਟੂ ਵੇ ਰੈਗੂਲੇਟਰ ਕਿਵੇਂ ਲਾਉਣੇ ਆ। ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ, ਇੱਕ ਸਵਿੱਚ ਲਵਾਂਗੇ, ਇੱਧਰਲੀ ਸਾਈਡ 'ਤੇ ਲਾਵਾਂਗੇ ਉਹਨੂੰ। ਆਪਣੇ ਕੋਲ ਸਵਿੱਚ ਦਾ ਡਾਇਗਰਾਮ ਬਣ ਰਿਹਾ ਹੈ, ਠੀਕ ਆ ਜੀ। ਇਹ ਆਪਣਾ ਸਵਿੱਚ ਹੈਗਾ, ਇੱਕ ਸਵਿੱਚ ਬਣ ਗਿਆ, ਇੱਕ ਸਵਿੱਚ ਹੋਰ ਲਵਾਂਗੇ। ਇਹ ਸਾਡੇ ਕੋਲ ਦੂਜਾ ਸਵਿੱਚ ਬਣ ਗਿਆ। ਠੀਕ ਆ ਜੀ। ਹੁਣ ਕੀ ਕਰਨਾ, ਅਸੀਂ ਦੋ ਰੈਗੂਲੇਟਰ ਲੈਣੇ ਆ। ਇਹ ਸਾਡੇ ਕੋਲ ਦੋ ਸਵਿੱਚ ਆ, ਇਹ ਸਾਡੇ ਕੋਲ ਇੱਕ ਰੈਗੂਲੇਟਰ ਆ ਜਿਹੜਾ ਹੈਗਾ ਜੀ, ਠੀਕ ਆ ਜੀ। ਇਹ ਸਾਡੇ ਕੋਲ ਇਹ ਰੈਗੂਲੇਟਰ ਇੱਕ ਆ ਜਿਹੜਾ ਹੈਗਾ। ਅਸੀਂ ਇੱਕ ਰੈਗੂਲੇਟਰ ਹੋਰ ਬਣਾਵਾਂਗੇ ਇੱਥੇ, ਠੀਕ ਆ ਜੀ। ਇਹ ਸਾਡੇ ਕੋਲ ਦੂਸਰਾ ਰੈਗੂਲੇਟਰ ਹੈਗਾ। ਲਓ ਜੀ, ਇਹ ਸਾਡੇ ਕੋਲ ਰੈਗੂਲੇਟਰ ਤੇ ਆਹ ਸਾਡੇ ਕੋਲ ਹੈਗਾ ਟੂ ਵੇ ਸਵਿੱਚ। ਟੂ ਵੇ ਸਵਿੱਚ ਦੀ ਇੱਕ ਪਿਨ ਪੁਆਇੰਟ, ਦੂਸਰਾ ਪੁਆਇੰਟ, ਤੀਸਰਾ ਪੁਆਇੰਟ, 1, 2, 3, ਠੀਕ ਆ ਜੀ। ਤੇ ਹੁਣ ਅਸੀਂ ਇੱਕ ਇੱਥੇ ਪੱਖਾ ਬਣਾਵਾਂਗੇ, ਠੀਕ ਆ ਜੀ। ਇਹ ਸਾਡੇ ਕੋਲ ਦੂਸਰਾ, ਲਓ ਜੀ, ਇਹ ਸੀਲਿੰਗ ਫੈਨ ਪੱਖਾ ਸਾਡੇ ਕੋਲ, ਠੀਕ ਆ ਜੀ। ਹੁਣ ਕੀ ਕਰਨਾ, ਅਸੀਂ ਇਹਨਾਂ ਦੇ ਕਨੈਕਸ਼ਨ ਕਰਨੇ ਆ। ਸਭ ਤੋਂ ਪਹਿਲਾਂ ਕੀ ਕਰਾਂਗੇ, ਅਸੀਂ ਵਾਇਰ ਲਵਾਂਗੇ ਇੱਕ ਰੈੱਡ ਰੰਗ ਦੀ। ਅਸੀਂ ਸਭ ਤੋਂ ਪਹਿਲਾਂ ਉਸ ਵਾਇਰ ਨੂੰ ਜੋੜਾਂਗੇ ਕਿਹਦੇ ਨਾਲ? ਇਸ ਸਵਿੱਚ ਦੇ ਨਾਲ, ਯਾਨੀ ਕਿ ਕਰੰਟ ਆਪਾਂ ਇੱਥੋਂ ਦੇਤਾ, ਠੀਕ ਆ ਜੀ। ਇਹ ਸਾਡਾ ਹੋ ਗਿਆ ਫੇਜ਼। ਲਓ ਜੀ, ਹੁਣ ਕੀ ਕਰਨਾ, ਅਸੀਂ ਇਹਦੇ ਚੋਂ ਇੱਕ ਤਾਰ ਚੱਕਾਂਗੇ, ਫਸਟ ਨੰਬਰ ਤੇ ਉਸੇ ਰੈਗੂਲੇਟਰ ਤੇ ਲਾਵਾਂਗੇ ਪਹਿਲੇ ਸਵਿੱਚ ਤੇ। ਲਓ ਜੀ, ਪਹਿਲੇ ਸਵਿੱਚ ਦੀ ਤਾਰ ਅਸੀਂ ਰੈਗੂਲੇਟਰ ਦੇ ਇੱਧਰਲੀ ਸਾਈਡ ਤੇ ਲਾ ਦੇਵਾਂਗੇ। ਇਦਾਂ ਹੀ ਸੇਮ ਕਰਨਾ ਅਸੀਂ। ਲਓ ਜੀ, ਇਹ ਵੀ ਸੇਮ ਲੱਗ ਗਈ ਹੈ ਤਾਰ, ਠੀਕ ਹੈ ਜੀ, ਤੇ ਇਹ ਵੀ ਸੇਮ ਲੱਗ ਚੁੱਕੀ ਤਾਰ। ਹੁਣ ਸਾਡੇ ਕੋਲ ਬਚਦੀਆਂ ਤਾਰਾਂ ਕਿਹੜੀਆਂ? ਆਹ ਵਾਲੀਆਂ। ਅਸੀਂ ਇਸ ਤਾਰ ਨੂੰ ਇਸ ਰੈਗੂਲੇਟਰ ਨਾਲ ਲਾਵਾਂਗੇ। ਠੀਕ ਹੈ ਜੀ। ਹੁਣ ਸਾਡੇ ਕੋਲ ਇਸ ਪੁਆਇੰਟ ਦੇ ਵਿੱਚ, ਆਹ ਸਵਿੱਚ ਦੇ ਵਿੱਚ ਆਹ ਤਾਰ ਬਚ ਗਈ ਆ, ਇਹ ਅਸੀਂ ਇਸ ਰੈਗੂਲੇਟਰ ਨਾਲ ਲਾਵਾਂਗੇ। ਠੀਕ ਆ ਜੀ। ਇਹ ਸਾਡਾ ਹੋ ਗਿਆ ਸਵਿੱਚ। ਠੀਕ ਆ ਜੀ, ਇਹ ਵੀ ਸਾਡਾ ਹੋ ਗਿਆ ਸਵਿੱਚ। ਆਹ ਸਾਡਾ ਰੈਗੂਲੇਟਰ ਤੇ ਇਹ ਵੀ ਰੈਗੂਲੇਟਰ। ਹੁਣ ਅਸੀਂ ਕੀ ਕਰਨਾ, ਇਸ ਪੁਆਇੰਟ ਤੋਂ ਇੱਕ ਤਾਰ ਚੱਕਣੀ ਆ, ਇਹ ਹਾਫ ਤਾਰ ਅਸੀਂ ਪੱਖੇ ਤੇ ਲਾ ਦੇਣੀ ਹੈ। ਲਓ ਜੀ, ਇਹ ਇੱਕ ਤਾਰ ਪੱਖੇ ਦੀ ਸਿੱਧੀ ਤਾਰ ਇਸ ਪੁਆਇੰਟ ਤੋਂ ਚੱਕਣ ਲੱਗਣੀ ਹੈ, ਇਹਦੇ ਨਾਲ ਲਾਤੀ ਅਸੀਂ। ਹੁਣ ਸਾਡੇ ਕੋਲ ਬਚਦਾ ਹੈਗਾ ਜੀ ਇੱਥੇ ਨਿਊਟਰਲ। ਠੀਕ ਆ ਜੀ, ਇੱਥੋਂ ਨਿਊਟਰਲ ਚੱਕਣੀ ਆ ਅਸੀਂ, ਇੱਥੋਂ ਨਿਊਟਰਲ ਚੱਕਣੀ ਆ। ਆਹ ਸਾਡੇ ਕੋਲ ਆ ਗਈ ਨਿਊਟਰਲ। ਇਹ ਵੀ ਅਸੀਂ ਕਿੱਥੇ ਲਾਉਣੀ ਆ? ਪੱਖੇ ਤੇ ਲਾ ਦੇਣੀ ਆ। ਲਓ ਜੀ, ਇਹ ਸਾਡੇ ਕਨੈਕਸ਼ਨ ਬਣ ਕੇ ਤਿਆਰ ਹੋ ਚੁੱਕੇ ਹਨ, ਰੈਡੀ ਹੋ ਚੁੱਕੇ ਹਨ। ਠੀਕ ਆ ਜੀ, ਇਹ ਆ ਗਿਆ ਆਪਣਾ ਪੱਖਾ, ਇਹ ਆ ਗਿਆ ਆਪਣਾ ਸਵਿੱਚ, ਇਹ ਆ ਗਿਆ ਰੈਗੂਲੇਟਰ, ਇਹ ਵੀ ਆ ਗਿਆ ਰੈਗੂਲੇਟਰ।
ਤੇ ਇਹ ਆ ਗਿਆ ਸਵਿੱਚ, ਇਹ ਆ ਗਿਆ ਫੇਸ, ਆ ਗਈ ਨਿਊਟਰਲ। ਲਓ ਜੀ, ਇਹ ਸਨ ਟੂਵੇ ਸਵਿੱਚ ਤੇ ਦੋ ਰੈਗੂਲੇਟਰਾਂ ਦੇ ਕਨੈਕਸ਼ਨ। ਮਤਲਬ ਕਿ ਅਸੀਂ ਫੇਸ ਇੱਥੋਂ ਚੱਕਿਆ, ਐਂ ਘੁਮਾ ਕੇ ਸਭ ਤੋਂ ਪਹਿਲਾਂ ਪਹਿਲੇ ਸਵਿੱਚ ਤੇ ਲਾਤੀ ਆ, ਠੀਕ ਆ ਜੀ। ਤੇ ਪਹਿਲੇ ਸਵਿੱਚ ਦੀ ਤਾਰ ਇੱਧਰਲੇ ਪੁਆਇੰਟ ਵਾਲੀ ਚੱਕ ਕੇ ਰੈਗੂਲੇਟਰ ਨਾਲ ਲਾਤੀ, ਰੈਗੂਲੇਟਰ ਤੋਂ ਚੱਕ ਕੇ ਅਗਲੇ ਦੂਸਰੇ ਟੂਵੇ ਸਵਿੱਚ ਦੇ ਨਾਲ ਲਾਤੀ, ਠੀਕ ਆ ਜੀ। ਮੁੜ ਕੇ ਅਗਲੇ ਸਾਈਡ ਤੇ ਬਚਿਆ ਆਪਣੇ ਕੋਲ ਇੱਕ ਪੁਆਇੰਟ, ਉਹਦੀ ਤਾਰ ਚੱਕ ਕੇ ਆਪਾਂ ਰੈਗੂਲੇਟਰ ਦੇ ਉੱਪਰਲੇ ਪਾਸੇ ਲਾਤੀ ਤੇ ਰੈਗੂਲੇਟਰ ਦੀ ਬਚੀ ਹੋਈ ਤਾਰ ਉਹ ਅਸੀਂ ਸਵਿੱਚ ਤੇ ਲਾਤੀ, ਠੀਕ ਆ ਜੀ। ਤੇ ਜਿਹੜੀ ਇਹਦੇ ਵਿੱਚੋਂ ਇੱਕ ਤਾਰ ਬਚੀ ਸੀ, ਵਿਚਾਲੇ ਵਾਲੇ ਪੁਆਇੰਟ ਬਚਿਆ ਸੀ, ਅਸੀਂ ਉਹਦੀ ਤਾਰ ਚੱਕੀ ਤੇ ਚੱਕ ਕੇ ਪੱਖੇ ਤੇ ਲਾਤੀ ਤੇ ਨਿਊਟਰਲ ਪੱਖੇ ਦੀ ਸਿੱਧੀ ਡਾਇਰੈਕਟ ਲਗਾਤੀ, ਇਹ ਨਿਊਟਰਲ ਫੇਸ। ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਧੰਨਵਾਦ ਜੀ।